ਉਹ ਸ਼ਾਨਦਾਰ ਲਾਇਬ੍ਰੇਰੀਆਂ ਜਿਹੜੀਆਂ ਉਹ ਖੋਲ ਰਹੇ ਆ ਜਿਹਦੇ ਚ ਪ੍ਰਣਾਲੇ ਦੇ ਵਿੱਚ ਨੌ ਲਾਇਬ੍ਰੇਰੀਆਂ ਨੇ ਤੇ ਅੱਜ ਸੈਣੇ ਆ ਤੇ ਨਾਲ ਆ ਨਾਲ ਆ ਜ ਵਰਚੁਅਲ ਮਿਲਕ ਲੈਂਦੀ ਆ ਚਾਰ ਨੇ ਤੇ ਨਾਲ ਨਾਲ ਜਿਹੜਾ ਆਪਣਾ ਬਧੋੜਾ ਲਿਖਾ ਉਹਦੀ ਆ ਚਾਰ ਨੇ ਤੇ ਸਿਲੇਬਸ ਦੀਆਂ ਕਿਤਾਬਾਂ ਵੀ ਇੱਥੇ ਅਵੇਲੇਬਲ ਹੋਣਗੀਆਂ ਬੱਚੇ ਆਪਣੀ ਕਿਤਾਬਾਂ ਘਰੋਂ ਲਿਆ ਲਿਆ ਕੇ ਇੱਥੇ ਪੜ੍ਹ ਸਕਦੇ ਤੇ ਨਾਲ ਪੂਰੀ ਦੁਨੀਆ ਦੇ ਆ ਜਿਹੜਿਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਜਨੌਰਕ ਦੀਆਂ ਕਿਤਾਬਾਂ ਨੇ ਕੁ ਕਰੇ ਕਈ ਵਾਰੀ ਮਾਹੌਲ ਨਹੀਂ ਬਣਦਾ ਪੜਨ ਦਾ ਰੋਲਾ ਪੈਂਦਾ ਰਹਿੰਦਾ ਜਾਂ ਕੋ ਬੱਚੇ ਇੱਥੇ ਆ ਕੇ ਆਪਣੀ ਪੜਾਈ ਦਾ ਸਾਧਨ ਕਰੀਂ ਅਤੇ ਕੀ ਕ੍ਰਾਂਤੀ ਵੀ ਵੀਡੀਓ ਕਰਾ ਲਾ ਕਿਤੇ ਜਾ ਰਿਹਾ ਇਹਨਾਂ ਲਾਭ ਮਿਲੇਗਾ ਬੱਚਿਆਂ ਨੂੰ ਕੁਲ ਮਿਲੂਗਾ ਜੀ ਦੇਖੋ ਜੇ ਮਾਹੌਲ ਮਿਲ ਜੇ ਬੱਚੇ ਤਾਂ ਹੁਣ ਬੱਚੇ ਨੂੰ ਪੁੱਛੇ ਕੋਈ ਹਾਈਐਸ ਬਣਨ ਨੂੰ ਕਹਿੰਦਾ ਕੋਈ ਆਈਪੀਐਸ ਬਣਨ ਨੂੰ ਕਹਿੰਦਾ ਹਨਾ ਕੋਈ ਇੰਜੀਨੀਅਰ ਬਣਨ ਨੂੰ ਕਹਿੰਦਾ ਸੋ ਸੁਪਨੇ ਬਟੇ ਰੱਖਣੇ ਚਾਹੀਦੇ ਆ ਮੈਂ ਉਮੀਦ ਹੈ ਕਿ ਸਾਡੇ ਇਸਾ ਹਲਕੇ ਨੂੰ ਆਪਾਂ ਪਛੜਿਆ ਹੋਇਆ ਕਿਤੇ ਸੀ ਵੀ ਟਿਕ ਪਕੋ ਮੈਂ ਮਨ ਉਮੀਦਾ ਹੁਣ ਇਹ ਇਲਾਕਾ ਜਿਹੜਾ ਸਰ ਬਹੁਤ ਉਮੀਦ ਹੈ ਲੋਕਾਂ ਨੂੰ ਇਸ ਹਲਕੇ ਦੀ ਬਦੌੜ ਕਿ ਆਣ ਵਾਲੇ ਬਹੁਤ ਚੀਜ਼ਾਂ ਦੀ ਮੰਗਾਂ ਨੇ ਜਿਵੇਂ ਵੱਡੇ ਕਾਲਜ ਆ ਕੁੜੀਆਂ ਦੀ ਜ਼ਿੰਦਗੀ ਕਾਲਜ ਹਾਂਜੀ ਕਿ ਉਹ ਚੀਜ਼ਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਕਿ ਹੋਊਗੀ ਕੁੜੀਆਂ ਕਾਲਜਾਂ ਦੀ ਵੀ ਪਲੱਸ ਸੰਗਰੂਰ ਮੈਡੀਕਲ ਕਾਲਜ ਤੇ ਇਸ ਤੋਂ ਇਲਾਵਾ ਜਿਹੜਾ ਖੇਤਾਂ ਨੂੰ ਪਾਣੀ ਜਿਹੜਾ ਮਿਲੇ ਆ ਅ ਬਿਜਲੀ ਹੁਣ ਤਾਂ 1.5 ਲੱਖ ਰੁਪਏ ਦਾ ਹੈ ਹਰੇਕ ਪਰਿਵਾਰ ਨੂੰ ਸੇਤੀ ਮਾਂ ਬਿਨਾਂ ਕਿਸੇ ਫਾਰਮ ਤੋਂ ਬਿਨਾਂ ਕਿਸੇ ਅਜੇ ਪਹਿਲੇ ਕਿ ਬੱਚਾ ਸੈਣਾ ਨੂੰ ਕੀ ਪਗਾ ਦੇ ਕੇ ਜਾ ਰਹੀ ਹੈ ਦੇਖੋ ਸੈਣਾ ਸੰਸਦ ਮੈਂਬਰ ਵਲੇ ਤੁਸੀਂ ਕਾਫੀ ਗ੍ਰੈਂਟ ਪਹਿਲ ਦੇ 2000 ਦੇ ਦਿੱਤੀ ਸੀ ਤੇ ਹੁਣ ਸੰਸਦ ਮੈਂਬਰ ਸਾਡੇ ਕੋਲ ਆ ਖੜੇ ਨੇ ਸੰਸਦ ਮੈਂਬਰ ਆ ਵਾਖੜੇ ਨੇ 5 ਕਰੋੜ ਦੀ ਮੰਗ ਕੀਤੀ ਹੈ ਪੰਚਾਇਤ ਨਹੀਂ ਸੈਣਾ ਪੁੱਛਿਆ ਸਰਕਾਰ ਹਰ ਇੱਥੇ ਇੱਕ ਨਗਰਪਾਲਿਕਾ ਦਾ ਵੀ ਮੁੱਦਾ ਕਾਫੀ ਚਰਮਾਇਆ ਪਿਆ ਰਿਹਾ ਹੈ ਹਾਂਜੀ ਬਹੁਤ ਸੋਨਾ ਪੰਚਾਇਤ ਘਰ ਹੈ ਇੱਥੇ ਮੈਨੂੰ ਯਾਦ ਹੈ ਇਸ ਗੱਲ ਦਾ ਕਿ ਇੱਕ ਬੜਾ ਸ਼ਾਨਦਾਰਾ ਨਾਲੀ ਚੈਕਰ ਹੈ ਉਹ ਬੋਰਡ ਦੇ ਥੱਲੇ ਆਉਂਦੇ ਰਹੇ ਸੋ ਸਰਪਧਾਨ ਜਿਵੇਂ ਲ 97 ਵਿੱਚ 20 ਲੱਖ ਰੁਪਏ ਦੀ ਮਸ਼ੀਨਰੀ ਲੰਮੇ ਦੌਰ ਤੋਂ ਮੰਗ ਆ ਕਿ ਉਹ ਪੂਰੀ ਨਹੀਂ ਹੋ ਰਹੀ ਜਿਉਂਕਿ ਉਹਨੂੰ ਟਾਈਮ ਨਹੀਂ ਮਿਲਿਆ ਬਿਲਕੁਲ ਅਸੀਂ ਦੇਖੋ ਸਾਡੇ ਤਿੰਨੋ ਐਮਐਲਏ ਖੜੇ ਨੇ ਇਸ ਲੱਕੀ ਦੇ ਐਮਪੀ ਸਾਹਿਬ ਖੜੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਾਲਕ ਆਮ ਆਦਮੀ ਕਲੀਨ ਫੈਗ ਹੈ ਜੀ ਜੀ ਹੈ ਵੱਡੇ ਹਸਪਤਾਲ ਵੀ ਜਿਹੜੇ ਨੇ ਉਹ ਵੀ ਲੋਕਾਂ ਨੂੰ ਅਸੀਂ ਦੇਵਾਂਗੇ ਤਾਂ ਕਿ ਕਿਉਂਕਿ ਪਹਿਲਾਂ ਆਪਣੇ ਇਲਾਕੇ ਨੂੰ ਇਲਾਜ ਵਾਸਤੇ ਜਤਾਂ ਡੀ ਐਮ ਸੀ ਲੁਧਿਆਣਾ ਜਾਂ ਪਟਿਆਲੇ ਅੱਜ ਜਾਣਾ ਪੈਂਦਾ ਸੀ ਤੇ ਕਈ ਵਾਰੀ ਟਾਈਮ ਬਹੁਤ ਕ੍ਰੂਸ਼ਲ ਹੁੰਨ ਤੋਂ ਉਸ ਤੇ ਸਰ ਜੀ ਕਲਾਕਾਂ ਦੀ ਗੱਲ ਹੋ ਗਈ ਹੁਣ ਜਿਹੜਾ ਤੁਸੀਂ ਆਨਲਾਈਨ ਦੇਣਾ ਚਾਹਿਆ ਅਨਾਊਂਸਮੈਂਟ ਹੋ ਗਈ ਜਿਲ੍ਹਾ ਪਗ ਸਰ ਜਿਹੜੇ ਹਰਮਨ ਦਰਵਾਸਨ ਧਮਕੀਆਂ ਮਿਲਦੀ ਕਿ ਸਰ ਅਸੀਂ ਉਹਨਾਂ ਨੂੰ ਟ੍ਰੇਸ ਕਰ ਲਿਆ ਜਿਹੜਾ ਉਹਨਾਂ ਦਾ ਨੰਬਰ ਹੈ ਜਿਹੜਾ ਜਿੱਥੋਂ ਈਮੇਲ ਆਈ ਹੈ ਬੜੀ ਜਲਦੀ ਜਿਹੜਾ ਉਹਨਾਂ ਨੂੰ ਜਿਹੜਾ ਹਰ ਇੱਕ ਵਿਆਵਾਂਗੇ ਤੇ ਇਸ ਤਰ੍ਹਾਂ ਦੀ ਹਿੰਮਤ ਮਤਲਬ ਜਿਹਨੇ ਵੀ ਕੀਤੀ ਹੈ ਉਹਨੂੰ ਮਿਸਾਲੀ ਸਲਾਮਾ ਮਿਲਣੀ ਹੈ ਐਸੇ ਵੀ ਅਸੀਬਦਾਨ ਸਭਾ ਦੇ ਵਿੱਚ ਬੇਅਦਬੀਆਂ ਧਾਰ ਬੁਤਾਂ ਦੇ ਗ੍ਰਾਂਥੀ ਹੈ ਜਿਹੜੇ ਬੇਅਦਬੀ ਕਰਦੇ ਚੁਸ ਕਰਵਾ ਸਖਤ ਸਿਆਮ ਰੱਖਣ ਉਹਦੇ ਵਿੱਚ ਗੁਰੂ ਘਰ ਜਾ ਉਹਦੇ ਵਿੱਚ ਕੋਈ ਵੀ ਧਾਰਮਿਕ ਬਿਲਡਿੰਗ ਵੀ ਉਹਦੇ ਵਿੱਚ ਇਨਕਲੂਡ ਹੈ ਠੀਕ ਹੈ ਸੋ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਸਾਡੇ ਅਜੇ ਤਾਂ ਦਰਬਾਰ ਸਾਹਿਬ ਜਾਣੇ ਆ ਆਪਣੀ ਪਰਿਵਾਰ ਦੀ ਸੁਰੱਖਿਆ ਮੰਗਣ ਤੇ ਇੱਕ ਮੈਂ ਹੋ ਸਕਦਾ ਹੈ ਕਿ ਦਰਬਾਰ ਸਾਹਿਬ ਨੂੰ ਕੋਈ ਕਹਿੰਦਾ